ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਸੋ ਅੱਜ ਆਪਾਂ ਲੱਗੇ ਆ ਦੂਰ ਪਾਉਣ ਇਹਨੂੰ ਵਾਹਨ ਨੂੰ। ਪਹਿਲਾਂ ਸੁੱਕੇ ਦੇ ਵਿੱਚ ਹੀ ਆਪਾਂ ਡੀਏਪੀ ਖਿਲਾਰ ਲਈ ਆ ਸਾਰੇ ਦੇ ਵਿੱਚ, ਅੱਧਾ ਗੱਟਾ ਇਹਦੇ ਹਿਸਾਬ ਨਾਲ ਕਿੱਲੇ, ਅੱਧਾ ਗੱਟਾ ਕਿੱਲੇ ਦੇ ਹਿਸਾਬ ਨਾਲ ਆਪਾਂ ਪਾ ਕੇ ਉੱਪਰੋਂ ਹੁਣ ਹਲ ਮਾਰ ਰਹੇ ਆ, ਤੇ ਫਿਰ ਇਹਦੇ ਉੱਪਰ ਆਪਾਂ ਲੇਜ਼ਰ ਲੈਵਲਰ ਲਾ ਕੇ ਤੇ ਇਸੇ ਤਰ੍ਹਾਂ ਹੀ ਪਾਣੀ ਨਾਲ ਭਰ ਕੇ ਤੇ ਝੋਨਾ ਲਾ ਦਿਆਂਗੇ ਬਿਨਾਂ ਕੱਦੂ ਕੀਤੇ ਤੋਂ। ਇਹਦੇ ਨਾਲ ਇੱਕ ਤਾਂ ਪਾਣੀ ਦੀ ਬਚਤ ਬਹੁਤ ਹੋ ਜਾਂਦੀ ਹੈ ਤੇ ਦੂਸਰਾ ਪਾਣੀ ਲੱਗਦਾ ਇੱਕ ਸਾਰ ਇੱਕ ਲੈਵਲ 'ਚ, ਕੋਈ ਇਹਦੇ ਵਿੱਚ ਝੱਗ ਨਹੀਂ ਬਣਦੀ ਵੀ ਬੂਟੇ ਮਰ ਜਾਣਗੇ, ਕੋਈ ਇਹਦੇ ਵਿੱਚ ਦੌਗੀ ਨਹੀਂ ਬਣਦੀ। ਬਹੁਤ ਵਧੀਆ ਤੇ ਆਸਾਨ ਤਰੀਕਾ ਹੈ ਤੇ ਪਾਣੀ ਦੀ ਵੀ ਬਚਤ ਇਹਦੇ ਨਾਲ ਬਹੁਤ ਹੁੰਦੀ ਹੈ।